ਬਦਾਮਾਂ ਤੇ ਗੱਲ ਕਰਨੀ ਆ, ਚਾਹੇ ਭਲਵਾਨੀ ਹੋਵੇ, ਚਾਹੇ ਕੋਈ ਵੀ ਗੇਮ ਹੋਵੇ ਬਾਈ, ਚਾਹੇ ਬਾਡੀ ਬਿਲਡਿੰਗ, ਇੱਕ ਨੰਬਰ ਵਾਲਾ ਫੂਡ ਆ। ਪਰ ਮੈਂ ਸਰਚ ਕਰ ਰਿਹਾ ਸੀਗਾ ਗੁਰਬੰਦੀ ਬਦਾਮ ਵੀ ਕਿੱਥੋਂ ਮਿਲਣਗੇ, ਕਿਉਂਕਿ ਇਹ ਬਦਾਮਾਂ ਦੀ ਸਭ ਤੋਂ ਪ੍ਰੀਮੀਅਮ ਕੁਆਲਿਟੀ ਆ। ਇਹਨਾਂ 'ਚ ਬਹੁਤ ਜ਼ਿਆਦਾ ਓਮੇਗਾ 3 ਤੇ ਵਿਟਾਮਿਨ ਈ ਹੁੰਦਾ ਕੰਪੇਅਰ ਟੂ ਸਿੰਪਲ ਬਦਾਮ। ਸੋ ਤੁਸੀਂ ਮੈਨੂੰ ਦੱਸਿਓ ਜੇ ਬਾਹਰਲੇ ਮੁਲਕਾਂ 'ਚੋਂ ਕੋਈ ਸਰੀ ਆ ਜਾਂ ਕੋਈ ਬਾਹਰਲੇ ਮੁਲਕਾਂ 'ਚੋਂ, ਕਿੱਥੋਂ ਤੁਸੀਂ ਬਦਾਮ ਬਾਏ ਕਰਦੇ ਹੋ? ਕਿਉਂਕਿ ਮੇਰੇ ਸਿਰਫ 20-25 ਬਦਾਮ ਹੁੰਦੇ ਨੇ ਦਿਨ ਦੇ, ਹੋਰ ਚੀਜ਼ਾਂ ਤੋਂ ਵੀ ਮੈਂ ਫੈਟ ਲੈਣਾ, ਪਰ ਮੈਂ ਚਾਹੁੰਦਾ ਕਿ ਸਿਰੇ ਦੀ ਚੀਜ਼ ਅੰਦਰ ਜਾਵੇ। ਤੇ ਦੂਜੇ ਨੰਬਰ ਤੇ ਇੱਥੇ ਇੱਕ ਕੈਲੀਫੋਰਨੀਆ ਵਾਲੇ ਬਦਾਮ ਨੇ ਮੈਨੂੰ ਲੱਗਦਾ, ਮੈਂ ਸਰਚ ਕਰਿਆ, ਉਹ ਕਹਿੰਦੇ ਦੂਜੇ ਨੰਬਰ ਤੇ ਇਹ ਵਧੀਆ ਨੇ। ਕਿ ਗਿਰੀ ਵਾਲੇ ਬਦਾਮ ਵੀ ਹੁੰਦੇ ਨੇ, ਕੜੱਤਣ ਤੇ ਹੁੰਦੇ ਨੇ, ਉਹ ਵੀ ਮੈਨੂੰ ਇੰਡੀਆ ਸਾਡੇ ਪਾਪਾ ਕਬੂਤਰਾਂ ਨੂੰ ਦਿੰਦੇ ਸੀਗੇ, ਬਲਜੀਤ ਸਿੰਘ ਜੀ ਗੋਲਾ ਜਰਗ, ਉਹ ਵੀ ਬੜੇ ਘੈਂਟ ਲੱਗਦੇ ਸੀ, ਤੋੜ ਕੇ ਬਸ ਨਾਲ ਹੀ ਕੱਢਦੇ ਸੀ, ਅਸੀਂ ਬੈਠੇ ਬੈਠੇ ਖਾਸੇ ਖਾ ਜਾਂਦੇ, ਨਾਲੇ ਛਿੱਲੀ ਜਾਂਦੇ ਸੀ। ਪਰ ਇੱਕ ਚੀਜ਼ ਸੋਚ ਲਓ, ਜਿਹੜਾ ਵਿਟਾਮਿਨ ਈ ਹੁੰਦਾ ਨਾ, ਇਹ ਤੁਹਾਡਾ LDL bad cholesterol ਘੱਟ ਕਰਦਾ। ਇਹ ਫੈਟ ਜਿਹੜੀ ਬਦਾਮਾਂ ਚ ਆਉਂਦੀ ਆ, ਫੈਟ ਬਰਨ ਵੀ ਕਰਦੀ ਆ। ਤਾਂ ਬਦਾਮਾਂ 'ਚ ਮੈਗਨੀਸ਼ੀਅਮ ਹੁੰਦਾ, ਤੁਹਾਡੀ ਮਸਲ ਰਿਕਵਰੀ ਵੀ ਹੋਊਗੀ। ਜਿਹੜੇ ਬੰਦਿਆਂ ਦੇ ਮਸਲ ਪੇਨ ਹੁੰਦੀ ਆ ਨਾ ਕਈ ਵਾਰ ਆਪਣੇ।